ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਿਆ ਸੀ ਕਿ ਦਵਾਈ ਲੈਣ ਗਏ ਸੀ, ਆਹ ਪਟਾ ਮੇਰੇ ਗਲ ਦੇ ਵਿੱਚ ਪਾਤਾ, ਜੋ ਕਿ ਘਰ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਮਜ਼ਾਕ ਉਡਾਉਂਦੀ ਹੈ ਮੇਰੀ ਮੰਮੀ। ਮੇਰੀ ਮੰਮੀ ਮੈਨੂੰ ਕਦੇ ਟੋਮੀ ਕਹਿ ਕੇ ਬੁਲਾਉਂਦੀ ਹੈ, ਕਦੇ ਕੁਛ ਕਦੇ ਕੁਛ। ਮੰਮੀ, ਇਹਦੇ ਬਾਰੇ ਤੂੰ ਕੀ ਕਹਿਣਾ ਚਾਹੇਂਗੀ?
ਐਂ ਕਹਿਣਾ ਚਾਹੂੰਗੀ ਕਿ ਮੈਂ ਨਾ ਮੇਰੇ ਪੁੱਤ ਦਾ ਜੀ ਲਵਾ ਕੇ ਰੱਖਦੀ ਆ।
ਬੈਡ ਫੀਲ ਨਹੀਂ ਹੋਣ ਦਿੰਦੀ, ਵੀ ਮੈਨੂੰ ਬੈਡ ਫੀਲ ਨਾ ਹੋਵੇ, ਇਸ ਲਈ ਮੈਨੂੰ ਟੋਮੀ ਟੋਮੀ ਕਹਿੰਦੀ ਹੈ। ਵੀ ਰੋਟੀ ਖਾਓ, ਪਾਣੀ ਪੀਓ, ਫਿਰ ਟੋਮੀ ਦੇ ਪਟਾ ਪਾ ਦਿਓ।
ਪਾਣੀ ਨਾ ਮੈਂ ਕਿਹਾ ਵੀ ਫੀਲ ਹੋਵੇ ਮਮਤਾ ਨੂੰ ਵੀ ਬਿਮਾਰੀ ਤੋਂ ਪਾ ਰੱਖੇਗਾ, ਵੀ ਮੈਨੂੰ ਕੋਈ ਬਿਮਾਰੀ ਹੈ। ਅੱਛਾ, ਤਾਂ ਕਰਕੇ।
ਸਾਰੇ ਆ ਝੋਲੇ ਲਿਫਾਫੇ ਜਿਹੇ ਇਹਦੇ ਵਿੱਚ ਹੀ ਪਤਾ
ਸਾਰੇ ਇੱਕ ਚ ਪਾ ਦੇ, ਉਹ ਚ ਪਾ ਦੇ ਵੱਡੇ ਚ।
ਉਹ ਤਾਂ ਖੜਕਾ ਜਿਹਾ ਕਰੀ, ਇਹ ਜਿਹੇ ਚ ਪਾ ਦਿੰਦੇ। ਤੇ ਬਸ ਜਿਹੜਾ ਡਾਕਟਰ ਨੇ ਦੱਸਿਆ ਸੀ ਉਹ ਤਾਂ ਸਾਰਿਆਂ ਨੇ ਸੁਣ ਹੀ ਲਿਆ। ਡਾਕਟਰ ਨੇ ਬਸ ਇਹੀ ਦੱਸਿਆ ਸੀ ਕਿ ਜਿਹੜੀ ਗਰਦਨ ਤੋਂ ਦਿਮਾਗ ਦੇ ਵਿੱਚ ਜਾਂਦੀ ਹੈ ਇੱਕ ਨਸ, ਉਹ ਜਿਹੜੀ ਹੈ ਬਲੌਕ ਹੋ ਗਈ ਹੈ ਤੇ ਉਹਦੇ ਨਾਲ ਨਾਲ ਉਹ ਸੁੰਗੜਨ ਲੱਗ ਗਈ, ਕਾਫੀ ਛੋਟੀ ਹੋ ਗਈ ਤੇ ਉਹਦੀ ਵਜ੍ਹਾ ਤੋਂ ਜਿਹੜਾ ਦਿਮਾਗ ਨੂੰ ਸਿੱਧਾ ਮੈਸੇਜ ਨਹੀਂ ਜਾਂਦਾ ਤੇ ਉਸੇ ਕਰਕੇ ਜਿਹੜਾ ਖੂਨ ਹੈ ਉਹ ਸਪਲਾਈ ਨਹੀਂ ਹੁੰਦਾ ਤੇ ਖੂਨ ਸਾਰੇ ਕਿਤੇ ਵੀ ਮਤਲਬ ਜਾ ਨਹੀਂ ਰਿਹਾ ਹੈਗਾ, ਉਹਦੇ ਵਿੱਚ ਦਿੱਕਤ ਆਉਂਦੀ ਹੈ। ਤਾਂ ਫਿਰ ਉਸ ਦੀ ਵਜ੍ਹਾ ਤੋਂ ਮਤਲਬ ਕਿ ਕਿਸੇ ਕਿਸੇ ਟਾਈਮ ਮੈਂ ਬੋਲਦੀ ਬੋਲਦੀ ਬਿਲਕੁਲ ਚੁੱਪ ਹੋ ਜਾਂਦੀ ਹਾਂ। ਮੈਨੂੰ ਐਵੇਂ ਲੱਗਦਾ ਹੈਗਾ ਵੀ ਮੇਰੇ ਤੋਂ ਬੋਲਿਆ ਨਹੀਂ ਜਾਣਾ ਇਸ ਤਰ੍ਹਾਂ। ਉਹ ਚੀਜ਼ ਜਿਸ ਤਰ੍ਹਾਂ ਵੀ ਮੈਨੂੰ ਡਰ ਬਹੁਤ ਲੱਗਦਾ ਰਹਿੰਦਾ ਹੈਗਾ ਵੀ ਥੋੜ੍ਹਾ ਜਿਹਾ ਵੀ ਕੋਈ ਮਜ਼ਾਕ ਕਰ ਦੇਵੇ ਤਾਂ ਕਾਫੀ ਟਾਈਮ ਤੱਕ ਦਿਲ ਦੀ ਜਿਹੜੀ ਧੜਕਣ ਹੈ ਉਹ ਮੇਰੀ ਤੇਜ਼ ਰਹਿੰਦੀ ਹੈ। ਇਹ ਸਾਰੇ ਰੀਜ਼ਨ ਵੀ ਮਤਲਬ ਬਸ ਉੱਥੋਂ ਹੀ ਨੇ ਵੀ ਬ੍ਰੇਨ ਨੂੰ ਮੈਸੇਜ ਨਹੀਂ ਜਾਂਦਾ ਹੈਗਾ, ਉਹਦੀ ਵਜ੍ਹਾ ਤੋਂ ਸਾਰੀ ਦਿੱਕਤ ਆ ਰਹੀ ਹੈ। ਬਾਕੀ ਉਹਨਾਂ ਕਿਹਾ ਹੈਗਾ ਕਿ ਵੀ ਹਜੇ ਅਸੀਂ ਕੁਛ ਕਹਿ ਨਹੀਂ ਸਕਦੇ ਹੈਗੇ ਠੀਕ ਹੋਣਾ ਨਾ ਹੋਣਾ। 15 ਦਿਨਾਂ ਦੀ ਦਵਾਈ ਦਿੱਤੀ ਹੈ ਵੀ ਜੇ ਇਸ ਦਵਾਈ ਦੇ ਨਾਲ ਫਰਕ ਪੈ ਜਾਂਦਾ ਹੈ ਤਾਂ ਫਿਰ 15 ਦਿਨਾਂ ਤੋਂ ਬਾਅਦ ਪਤਾ ਲੱਗੂਗਾ ਵੀ ਦਵਾਈ ਹੀ ਚੱਲੂਗੀ ਜਾਂ ਤੇ ਕੁਝ ਹੋਰ। ਸੋ ਸਾਰੇ ਜਣੇ ਦੁਆ ਕਰਿਓ ਕਿ ਦਵਾਈ ਦੇ ਨਾਲ ਹੀ ਸੈੱਟ ਹੋ ਜਾਵੇ।
ਤਾਂ ਹੀ ਮਜ਼ਾਕ ਕਰਦੀ ਆ। ਤਾਂ ਹੀ ਮਜ਼ਾਕ ਕਰਦੀ ਆ, ਤੈਨੂੰ ਤੇਰਾ ਜੀ ਲਵਾ ਕੇ ਰੱਖਦੀ ਆ। ਐਂ ਥੋੜੀ ਤੈਨੂੰ ਹੁਣ ਮਹਿਸੂਸ ਹੋਣ ਦਿੰਦੀ ਆ ਵੀ ਤੈਨੂੰ ਕੋਈ ਬਿਮਾਰੀ ਹੈ, ਵੀ ਇਹ ਤਾਂ ਪਾਇਆ ਹੈਗਾ। ਤੈਨੂੰ ਤਾਂ ਕਹਿ ਦਿੰਦੀ ਆ ਵੀ ਤੈਨੂੰ ਤਾਂ ਟੋਮੀ ਬਣਾਇਆ ਹੈਗਾ।
ਤੇ ਹਾਂ, ਰਹੀ ਗੱਲ ਵੀਲ ਚੇਅਰ ਦੀ, ਉਹਦਾ ਕਈ ਵਾਰ ਜ਼ਿਕਰ ਹੋ ਗਿਆ ਤੇ ਅੱਜ ਸ਼ਾਮ ਨੂੰ ਜਾਂ ਤਾਂ ਫਿਰ ਕੱਲ੍ਹ ਨੂੰ ਆ ਜੂਗੀ ਵੀਲ ਚੇਅਰ। ਬਸ ਜਿਹੜੀ ਇਹ ਚਾਹੀਦੀ ਸੀ ਉਹ ਮਿਲੀ ਨਹੀਂ ਹੈਗੀ, ਸਿੰਪਲ ਹੀ ਮਿਲੀ ਹੈ, ਕਿਉਂਕਿ ਜਿਹੜੀ ਚਾਹੀਦੀ ਉਹ ਬੈਟਰੀ ਰੱਖੀ ਹੋਣ ਕਰਕੇ ਫੋਲਡ ਨਹੀਂ ਹੁੰਦੀ, ਉਹਨੂੰ ਆਪਾਂ ਕਿਤੇ ਇੱਧਰ ਉੱਧਰ ਲਿਜਾ ਨਹੀਂ ਸਕਦੇ ਹੈਗੇ। ਜਦ ਕਿ ਮੈਨੂੰ ਹੋਸਪਿਟਲ ਜਾਣਾ ਹੁੰਦਾ ਹੈਗਾ, ਉਹਦੇ ਕਰਕੇ ਜਾਂ ਰਸਤੇ ਦੇ ਵਿੱਚ ਕੋਈ ਗੁਰੂ ਘਰ ਹੋਵੇ, ਉੱਥੇ ਜੇ ਰੁਕਣਾ ਹੋਵੇ ਤਾਂ ਮੈਂ ਰੁਕ ਨਹੀਂ ਸਕਦੀ, ਕਿਉਂਕਿ ਹੋਸਪਿਟਲ ਦੇ ਵਿੱਚ ਤਾਂ ਫਿਰ ਵੀ ਮਿਲ ਜਾਂਦੀ ਹੈ, ਪਰ ਜਦੋਂ ਆਪਾਂ ਨੇ ਕਿਤੇ ਰਸਤੇ 'ਚ ਰੁਕਣਾ ਹੋਵੇ ਤਾਂ ਉਹ ਮੁਸ਼ਕਿਲ ਹੋ ਜਾਂਦਾ ਹੈ। ਇਸ ਲਈ ਸਿੰਪਲ ਹੀ ਮੰਗਵਾ ਲਈ। ਤੇ ਬਾਕੀ ਮੇਰਾ ਬ੍ਰਦਰ ਕਹਿੰਦਾ ਵੀ ਤੂੰ ਐਵੇਂ ਕਿਉਂ ਸੋਚਦੀ ਹੈ ਵੀ ਤੂੰ ਵੀਲ ਚੇਅਰ ਤੇ ਹੀ ਬਾਹਰ ਜਾਣਾ ਹੈ, ਕੀ ਪਤਾ ਤੈਨੂੰ ਦਵਾਈ ਇੰਨੀ ਜ਼ਿਆਦਾ ਕੰਮ ਕਰ ਜਾਵੇ ਤੇ ਤੂੰ ਆਪਣੇ ਪੈਰਾਂ ਤੇ ਤੁਰੀ ਫਿਰੇ, ਭੱਜੀ ਫਿਰੇ। ਸੋ ਇਸ ਤਰ੍ਹਾਂ ਦਾ ਕੁਝ ਵੀ ਨਾ ਸੋਚ ਵੀ ਐਵੇਂ ਨਹੀਂ ਹੋਣਾ, ਉਵੇਂ ਨਹੀਂ ਹੋਣਾ, ਸਿੰਪਲ ਮੰਗਾ ਲੈ ਜਿਹੜੀ ਕਿ ਤੈਨੂੰ ਅੱਜ ਜ਼ਰੂਰਤ ਹੈ। ਤੇ ਰੱਬ ਕਰੇ ਵੀ ਬਸ ਇਲਾਜ ਹੋ ਜਾਵੇ ਤੇ ਵੀ ਤੂੰ ਕੋਈ ਵੀ ਆਪਣਾ ਜਿਹੜਾ ਪੈਸਾ ਹੈ ਉਹ ਫਾਲਤੂ ਦੇ ਵਿੱਚ ਖਰਾਬ ਨਾ ਕਰ। ਉਹ ਮਹਿੰਗੀ ਵੀ ਆਉਂਦੀ ਹੈ, ਉੱਪਰ ਦੀ ਜੇ ਉਹਦਾ ਕੁਛ ਵੀ ਕੋਈ ਵੀ ਪਾਰਟ ਟੁੱਟ ਫੁੱਟ ਜਾਂਦਾ ਹੈਗਾ ਤਾਂ ਉਹਦਾ ਜਿਹੜਾ ਪਾਰਟ ਹੈ ਉਹ ਇੱਥੋਂ ਨਹੀਂ ਮਿਲਦਾ ਹੈਗਾ। ਇਹਦੇ ਕਰਕੇ ਵੀ ਮਤਲਬ ਜਿਹੜੇ ਸਾਡੀ ਸਲਾਹ ਸੀਗੀ ਕੈਂਸਲ ਹੋਈ। ਤੇ ਮੇਰੀ ਜਿਹੜੀ ਸਿੰਪਲ ਵੀਲ ਚੇਅਰ ਹੈ ਉਹਦੀ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਉਹ ਅੱਜ ਸ਼ਾਮ ਜਾਂ ਕੱਲ੍ਹ ਆ ਜੂਗੀ। ਸੋ ਤੁਹਾਨੂੰ ਦਿਖਾਉਂਗੀ ਸਾਰਿਆਂ ਨੂੰ ਜ਼ਰੂਰ ਤੋਂ।
ਬਾਕੀ ਆਏਂ ਆ, ਹਜੇ ਦਵਾਈ ਚੱਲਦੀ ਹੈ ਪੁੱਤ, ਫਿਰ ਇਲਾਜ ਜ਼ਰੂਰੀ ਹੈ। ਰੱਬ ਸੁੱਖ ਰੱਖੇ, ਠੀਕ ਹੋ ਜੇ, ਤੁਰਨ ਲੱਗ ਜੇ ਆਪਣੇ ਪੈਰਾਂ ਤੇ। ਹਨਾ?
ਤਾਂ ਹੀ ਮਤਲਬ ਮੈਨੂੰ ਮੇਰੀ ਫੈਮਿਲੀ ਵੀ ਕਹਿੰਦੀ ਅੱਜ ਵੀ ਚਲੋ ਠੀਕ ਹੈ ਵੀ ਭੈਣ ਭਰਾ ਹੈਲਪ ਕਰ ਦੇਣਗੇ, ਵੀ ਜੇ ਤੂੰ ਕਵੇਂਗੀ ਤਾਂ ਕਰ ਦੇਣਗੇ, ਪਰ ਉਹ ਚੀਜ਼ ਦਾ ਫਾਇਦਾ ਕੋਈ ਨਹੀਂ ਹੈਗਾ। ਆ ਕੇ ਲਿਆਂਦੀ ਤੇ ਕੀ ਪਤਾ ਰੱਬ ਕਰੇ ਕੱਲ੍ਹ ਪਰਸੋਂ ਤੂੰ ਠੀਕ ਹੋ ਜਾਏ, ਫਿਰ ਉਹ ਕਿਸ ਕੰਮ ਦੀ। ਸੋ ਉਹੀ ਪੈਸਾ ਜਿਹੜਾ ਤੂੰ ਇੱਧਰ ਲਾਉਣਾ, ਇੱਕ ਵਾਰ ਤੂੰ ਆਪਣਾ ਕੰਮ ਸਾਰ, ਸਿੰਪਲ ਲੈ ਲੈ ਤੇ ਉਸ ਤੋਂ ਬਾਅਦ ਤੂੰ ਆਪਣੇ ਪੈਰਾਂ ਤੇ ਚੱਲੀ ਫਿਰ।
ਹੋਰ।
ਬਸ ਵੀ ਕੇਰਾਂ ਕੰਮ ਸਾਰਨ ਵਾਲੀ ਗੱਲ ਕਰੋ, ਇਹ ਨਹੀਂ ਵੀ ਗੇਅਰਾਂ ਵਾਲੀ ਹੀ ਚਾਹੀਦੀ ਹੈ ਜਾਂ ਕੁਛ ਵੀ। ਤੇ ਉਹਨੂੰ ਮਿਲਣ ਦੇ ਵਿੱਚ ਵੀ ਬਹੁਤ ਸਮਾਂ ਲੱਗ ਜੂਗਾ, ਤਾਂ ਕਰਕੇ ਬਸ ਉੱਧਰੋਂ ਸਲਾਹ ਕੈਂਸਲ ਹੋ ਗਈ ਵੀ ਉਹੀ ਪੈਸੇ ਜਿਹੜਾ ਵੀ ਕੋਈ ਵੀ ਹੈਲਪ ਕਰਦਾ, ਉਹੀ ਪੈਸੇ ਤੇ ਜ਼ਰੂਰਤ ਦੀ ਚੀਜ਼ ਲੈ ਲੈ, ਬਾਕੀ ਤੇਰੇ ਇਲਾਜ 'ਚ ਲਾ ਲੈ।
ਕਿਉਂਕਿ ਹਜੇ ਪਤਾ ਨਹੀਂ ਹੈਗਾ, ਹਜੇ ਤਾਂ ਸ਼ੁਰੂਆਤ ਹੋਈ ਆ, ਅੱਗੇ ਕਿੰਨੇ ਕੁ ਪੈਸੇ ਲੱਗ ਜਾਣੇ ਨੇ। ਹੁਣ ਵੀ 15 ਦਿਨਾਂ ਦੀ ਦਵਾਈ 'ਤੇ ਵੀ ਜਾਣ ਆਉਣ 'ਤੇ ਘੱਟੋ ਘੱਟ 10,000 ਰੁਪਈਆ ਖਰਚਾ ਆ ਗਿਆ, ਤਾਂ ਉਸ ਹਿਸਾਬ ਦੇ ਨਾਲ ਹਰ ਮਹੀਨੇ 20,000 ਰੁਪਈਆ ਦਵਾਈ 'ਤੇ ਲਗਾਉਣਾ ਕੋਈ ਛੋਟੀ ਜਿਹੀ ਗੱਲ ਤਾਂ ਹੈ ਨਹੀਂ ਗੀ। ਹੁਣ ਮੈਂ ਉਂਝ ਹੀ ਦੂਜੇ ਤੀਜੇ ਦਿਨ ਵੀਡੀਓ ਪਾਵਾਂ ਕਿ ਪਲੀਜ਼ ਮੇਰੀ ਹੈਲਪ ਕਰੋ, ਪਲੀਜ਼ ਮੇਰੀ ਹੈਲਪ ਕਰੋ, ਉਹ ਚੀਜ਼ਾਂ ਮੈਨੂੰ ਵੀ ਕਿਤੇ ਨਾ ਕਿਤੇ ਗਲਤ ਲੱਗਦੀਆਂ ਨੇ। ਇਸ ਲਈ ਮੇਰਾ ਜ਼ਿਆਦਾਤਰ ਬਸ ਇਹੀ ਹੁੰਦਾ ਹੈਗਾ ਵੀ ਜਿੰਨੇ ਵੀ ਹੈਲਪ ਕਰਨੀ ਹੈ, ਜਿੰਨੇ ਕੁ ਦੀ ਵੀ ਕਰਨੀ ਹੈ, ਉਹ ਖੁਦ ਬ ਖੁਦ ਹੀ ਕਰ ਦੇਵੇ, ਮੈਨੂੰ ਬੋਲਣ ਦੀ ਕੋਈ ਇਸ ਤਰ੍ਹਾਂ ਜ਼ਰੂਰਤ ਪਵੇ ਨਾ। ਸੋ ਅੱਜ ਅਸੀਂ ਲੱਗੇ ਸੀ ਅਲਮਾਰੀਆਂ ਸਾਫ਼ ਕਰਨ। ਕੱਪੜੇ ਇੰਨੇ ਜ਼ਿਆਦਾ ਇੱਧਰ ਉੱਧਰ ਹੋਏ ਪਏ ਸੀ। ਮੰਮੀ ਕੱਲ੍ਹ ਕਿਸੇ ਦੀ ਦੇਖ ਕੇ ਆਈ ਅਲਮਾਰੀ, ਕਹਿੰਦੀ ਵੀ ਉਹਦੇ ਵਿੱਚ ਸਾਰੇ ਕੱਪੜੇ ਵਗੈਰਾ ਸਾਰਾ ਇੱਕ ਇੱਕ ਚੀਜ਼ ਜਚਾਈ ਹੋਈ ਸੀ। ਫਿਰ ਅਸੀਂ ਇੰਨਾ ਹੱਸੇ ਵੀ ਜੇ ਉਹਦੀ ਜਗ੍ਹਾ 'ਤੇ ਕੋਈ ਆਪਣੀ ਦੇਖੇ, ਆਪਣੇ ਵਾਲੀ ਤਾਂ ਖੋਲ੍ਹੇ, ਨਾਲ ਦੀ ਨਾਲ 10 ਕੱਪੜੇ ਨੀਚੇ ਆ ਕੇ ਗਿਰ ਜਾਣਗੇ। ਤਾਂ ਕਰਕੇ ਫਿਰ ਅੱਜ ਅਸੀਂ ਲੱਗ ਗਏ ਸਾਫ਼ ਸਫਾਈ 'ਤੇ।
ਜਦੋਂ ਤੂੰ ਪਈ ਰਹਿੰਦੀ ਹੈ, ਫਿਰ ਕੱਲੀ ਦਾ ਮੇਰਾ ਜੀ ਨਹੀਂ ਲੱਗਦਾ। ਤੂੰ ਬੈੱਡ ਤੇ ਉਧਰਲੇ ਕਮਰੇ 'ਚ ਪਈ ਰਹੇ।
ਮੰਮੀ ਨੂੰ
ਫਿਰ ਮੈਂ ਬਿੰਦੇ ਬਿੰਦੇ, ਹਾਂ, ਇਹਨੂੰ ਚ ਪਾ ਦੇ ਲਿਫਾਫੇ।
ਜਿਹੜੇ ਮੰਮੀ ਕੱਪੜੇ ਸਿੱਟਣ ਵਾਲੇ ਉਹ ਨਾ ਸਾਮੀ ਆ ਮੇਰਾ ਟੌਪ। ਘਸ ਗਿਆ ਪੁਰਾਣਾ। ਆ ਦੇਖੀ, ਖੋਲਿਆ ਹੋਇਆ ਉਰੋਂ।
ਹਾਂ।
ਨਹੀਂ ਪਤਾ ਲੱਗ।
ਬਾਕੀ ਚਿੱਟੇ ਰੰਗ।
ਹਾਂ, ਇਹ ਤਾਂ ਸਾਰਿਆਂ ਤੋਂ ਹੀ ਵੱਧ ਪਾਇਆ ਹੋਇਆ ਹੈ ਨਾ। ਕਲਰ ਤਾਂ ਸਾਫ਼ ਹੀ ਪਏ ਨੇ, ਪੱਟੀਆਂ ਵੀ ਚਿੱਟੀਆਂ ਸਾਫ਼ ਨੇ, ਧੋਤਾ ਹੋਇਆ ਹੈ। ਮੰਮੀ।
ਇਹਦੀ ਜਿੱਪ ਨਿਕਲਦੀ ਕੋਕਾ।
ਚਲ। ਇੱਕ ਚੀਜ਼ ਦੱਸ ਮੰਮੀ, ਮੈਨੂੰ ਨੀਂਦ ਕਿੰਨੀ ਕੁ ਆਉਣ ਲੱਗ ਗਈ ਦਵਾਈ ਲੈ ਕੇ?
ਵਧੀਆ ਆਉਣ ਲੱਗ ਗਈ ਨੀਂਦ ਤਾਂ।
ਨੀਂਦ ਤਾਂ ਮੈਨੂੰ ਇੰਨੀ ਵਧੀਆ ਆਉਣ ਲੱਗ ਗਈ। ਪਹਿਲਾਂ ਮੈਨੂੰ ਸਾਰੀ ਰਾਤ ਲੱਤਾਂ 'ਚ ਦਰਦ, ਸਾਰੇ ਮੈਂ ਮਤਲਬ ਬੋਡੀ ਪੇਨ ਕਰਦੀ ਰਹਿੰਦੀ ਸੀ। ਹੁਣ ਮੈਨੂੰ ਹੈਂ?
ਲੱਤਾਂ ਵੀ ਨੀ ਦੁਖਦੀਆਂ ਹੁਣ ਤਾਂ ਨਾ? ਹੁਣ ਤਾਂ ਲੱਤਾਂ ਨੀ ਦੁਖਦੀਆਂ ਜਿੱਦਣ ਦਵਾਈ ਖਾਨੀ ਹੈ?
ਨਾ ਤਾਂ ਲੱਤਾਂ ਦੁਖਦੀਆਂ, ਕੁਛ ਵੀ ਨਹੀਂ ਦੁਖਦਾ। ਇੰਨੀ ਨੀਂਦ ਆਉਂਦੀ ਹੈ, ਇੰਨੀ ਨੀਂਦ ਆਉਂਦੀ ਹੈ। ਸਵੇਰੇ ਇੰਨੀ ਲੇਟ ਉੱਠਦੀ ਹਾਂ ਮੈਂ, ਤੇ ਦੁਪਹਿਰ 'ਚ ਵੀ ਨੀਂਦ ਆਈ ਰਹਿੰਦੀ ਮੈਨੂੰ। ਰਾਤ ਨੂੰ ਐਵੇਂ ਹੋ ਜਾਂਦਾ, ਜਦੋਂ ਦਵਾਈ ਲੈ ਲਈ ਬਸ ਉਹਦੀ ਵੀ ਸੌਂ ਜਾ।
ਦਿਨ ਚ ਤਾਂ ਕਦੇ ਨਹੀਂ ਸੁੱਤੀ ਤੂੰ ਅੱਜ ਤੱਕ ਕਦੇ?
ਹਾਂ, ਕਦੇ ਵੀ ਨਹੀਂ ਆਈ ਮੈਨੂੰ ਨੀਂਦ।
ਜਮੀ ਵੀ ਨਹੀਂ ਸੁੱਤੀ ਕਦੇ। ਨਿਆਣੀ ਹੁੰਦੀ ਤੋਂ ਵੀ ਨਹੀਂ ਸੁੱਤੀ ਤੂੰ ਤਾਂ, ਵੀ ਛੋਟੀ ਹੁੰਦੀ ਵੀ ਕਦੇ।
ਹੁਣ ਦੇਖ ਲੈ।
ਹੁਣ ਤਾਂ ਦਵਾਈ ਲੈ ਕੇ ਵੀ ਨੀਂਦ ਆ ਜਾਂਦੀ ਤੈਨੂੰ।
ਹੁਣ ਮੈਂ ਤਾਂ ਐਵੇਂ ਬੈਠੀ ਹੁੰਦੀ ਆ, ਕੰਧ ਕੁੰਧ ਤੇ ਐ ਸਿਰ ਲਾ ਲਿਆ, ਐਂ ਪਤਾ ਲੱਗਦਾ ਵੀ ਸੁੱਤੀ ਪਈ ਆਂ ਮੈਂ ਤਾਂ। ਹੁਣ ਤਾਂ ਮੈਨੂੰ ਇਹੀ ਜਿਹੀ ਨੀਂਦ ਆਉਂਦੀ।
ਤੇ ਬੈਗ ਧੁੱਪੇ ਹੁਣ ਤਾਂ ਇਹ ਫਿਰ ਧਰ ਦੂੰ ਗਰਮੀ ਵਾਲੇ ਕੱਪੜਿਆਂ 'ਚ, ਗਰਮੀ ਵਾਲੇ ਕੱਢ ਦਾਂਗੇ ਇਹਨਾਂ ਦੇ।
ਲੈ, ਕਿੱਥੇ ਨੇ ਗਰਮੀ ਵਾਲੇ?
ਪ੍ਰਿੰਟ ਦਾ ਵੀ ਡਰ ਲੱਗਦਾ।
ਹਾਂ, ਦਵਾਈ ਦਾ ਸਭ ਤੋਂ ਵੱਡਾ ਫਾਇਦਾ ਤਾਂ ਇਹੀ ਹੋ ਰਿਹਾ ਵੀ ਨਾ ਤਾਂ ਮੇਰੀਆਂ ਲੱਤਾਂ ਵਗੈਰਾ ਦੇ ਵਿੱਚ ਦਰਦ ਹੋ ਰਿਹਾ ਤੇ ਨਾ ਹੀ ਐਵੇਂ ਹੋ ਰਿਹਾ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਪਹਿਲਾਂ ਤਾਂ ਮੇਰਾ ਇੰਨਾ ਬੁਰਾ ਹਾਲ ਸੀ ਵੀ ਮਤਲਬ ਮੈਨੂੰ ਨਾ ਸਾਰੀ ਓ ਰਾਤ ਨੀਂਦ ਨਹੀਂ ਆਉਂਦੀ ਸੀ, ਇੰਨਾ ਕੁ ਜ਼ਿਆਦਾ ਦਰਦ ਰਹਿੰਦਾ ਸੀ ਮੇਰੀਆਂ ਲੱਤਾਂ ਬਾਹਾਂ 'ਚ। ਹੋਰ ਤਾਂ ਹੋਰ ਮੈਂ ਤਾਂ ਸਾਰੀ ਰਾਤ ਜਦੋਂ ਲੱਤਾਂ ਦੀਆਂ ਖੱਲੀਆਂ ਚੜ੍ਹਦੀਆਂ ਰਹਿੰਦੀਆਂ, ਨਾੜ ਤੇ ਨਾੜ ਜਿਹੀ ਚੜ੍ਹ ਜਾਂਦੀ ਹੁੰਦੀ ਹੈ, ਤੇ ਉਹ ਉਵੇਂ ਹੋ ਕੇ ਸਵੇਰ ਨੂੰ ਲੱਤਾਂ ਸੁੱਜ ਵੀ ਜਾਂਦੀਆਂ ਸੀ ਤੇ ਜਿਹੜੀਆਂ ਨਾੜਾਂ ਹੁੰਦੀਆਂ ਨੇ ਗ੍ਰੀਨ ਗ੍ਰੀਨ, ਜਮਾਂ ਸਾਫ਼ ਦਿਖਦੀਆਂ ਸੀ। ਨਾ ਤਾਂ ਹੁਣ ਕੋਈ ਵੀ 1% ਵੀ ਹੁੰਦਾ ਮੇਰੇ ਦਰਦ, ਤੇ ਇੰਨੀ ਵਧੀਆ ਆਉਂਦੀ ਹੈ ਮੈਨੂੰ ਨੀਂਦ, ਬਾਕੀ ਮਾਲਕ ਜਾਣਦਾ। ਤੇ ਜਦੋਂ ਮੈਂ ਤੁਰਦੀ ਸੀਗੀ ਉਦੋਂ ਕੀ ਹੁੰਦਾ ਸੀਗਾ, ਇੱਕ ਪੈਰ ਤਾਂ ਮੇਰਾ ਸਹੀ ਟਿਕਦਾ ਸੀਗਾ, ਖੱਬਾ ਪੈਰ ਤਾਂ ਮੇਰਾ ਸਹੀ ਟਿਕਦਾ ਸੀ, ਥੋੜ੍ਹਾ ਜਿਹਾ ਘੁੰਮ ਜਾਂਦਾ ਸੀ, ਪਰ ਸੱਜਾ ਪੈਰ ਮੇਰਾ ਬਿਲਕੁਲ ਹੀ ਐਂ ਹੋ ਜਾਂਦਾ ਸੀ ਟੇਢਾ।
ਲੱਤ ਜੀ ਘੁੰਮਦੀ ਸੀ।
ਹਾਂ, ਲੱਤ ਪੂਰੀ ਘੁੰਮ ਜਾਂਦੀ ਸੀਗੀ, ਇੰਨਾ ਐਂ ਟੇਢਾ। ਤੇ ਹੁਣ ਕਿਤੇ ਨਾ ਕਿਤੇ ਉਹਦੇ 'ਚ ਵੀ ਥੋੜ੍ਹਾ ਬਹੁਤ ਫਰਕ ਲੱਗ ਰਿਹਾ ਗਾ ਵੀ ਮਤਲਬ ਇੰਨੀ ਲੱਤ ਜ਼ਿਆਦਾ ਗੇੜਾ ਨਹੀਂ ਖਾਂਦੀ ਹੈਗੀ। ਹੁਣ ਖਾਂਦੀ ਤਾਂ ਹੈਗੀ ਆ, ਹੁਣ ਮੈਂ ਕਹਾਂ ਵੀ 4 ਦਿਨਾਂ ਦੀ ਦਵਾਈ ਲੈ ਕੇ ਮੈਂ ਤਾਂ ਬਿਲਕੁਲ ਹੀ ਸੈੱਟ ਹੋ ਗਈ, ਉਹ ਤਾਂ ਗੱਲ ਹੈ ਨਹੀਂ ਗੀ ਉਂਝ, ਪਰ ਥੋੜ੍ਹਾ ਜਿਹਾ ਫਰਕ ਵੀ ਮਤਲਬ ਦਿਖਦਾ ਥੋੜ੍ਹਾ ਜਿਹਾ। ਬਾਕੀ ਮਾਲਕ ਜਾਣਦਾ ਅੱਗੇ ਅੱਗੇ ਕੀ ਬਣਦਾ ਗਾ। ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ, ਸਾਰਾ ਕੁਛ ਤੁਸੀਂ ਹੀ ਹੋ ਬਸ, ਜਿੱਥੇ ਤੱਕ ਵੀ ਲੈ ਕੇ ਵੀ ਆਪਣਾ ਇਲਾਜ ਵਗੈਰਾ ਹੋ ਸਕਦਾ। ਮੇਰੇ ਦਿਲ ਦਿਮਾਗ 'ਚ ਤਾਂ ਇਹੀ ਚੱਲਦੇ ਰਹਿੰਦੇ ਸੀ ਵੀ ਮੇਰਾ ਘਰ ਬਹੁਤ ਗਰੀਬ ਹੈ ਤੇ ਵੀ ਮਤਲਬ ਅਸੀਂ ਇਲਾਜ ਕਰਾ ਨਹੀਂ ਸਕਦੇ, ਪਰ ਫਿਰ ਵੀ ਤੁਸੀਂ ਇੰਨੀਆਂ ਦੁਆਵਾਂ, ਇੰਨਾ ਜ਼ਿਆਦਾ ਪਿਆਰ ਤੇ ਇੰਨਾ ਸਪੋਰਟ ਦਿਖਾਇਆ ਤੇ ਮੈਨੂੰ ਹੋਸਪਿਟਲ ਤੱਕ ਲੈ ਗਏ। ਤੇ ਹੁਣ ਕਿਤੇ ਨਾ ਕਿਤੇ ਮੈਨੂੰ ਵੀ ਇੱਕ ਉਮੀਦ ਹੋ ਗਈ ਵੀ ਤੁਸੀਂ ਸਾਰੇ ਜਣੇ ਮੇਰੇ ਨਾਲ ਹੋ, ਮੇਰੇ ਲਈ ਖੜ੍ਹੇ ਹੋ ਤੇ ਮੇਰਾ ਇਲਾਜ ਜਿਹੜਾ ਹੋ ਜੂਗਾ।
ਹੋ ਜੂਗਾ।
ਸਭ ਦਾ ਦਿਲ ਤੋਂ ਜੀ thank you.
ਭੈਣ ਭਾਈਆਂ ਦੇ ਆਸਰੇ ਨਾਲ।
ਇੱਕ ਮੇਰੇ ਭਰਾ ਦਾ ਪਰਸੋਂ ਰਾਤ ਦਾ ਕੰਨ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ, ਪਤਾ ਨਹੀਂ ਉਹਦੇ ਕੰਨ ਦੇ ਵਿੱਚ ਕੀ ਪਿਆ ਤੇ ਉਹਨੇ ਡੱਕੇ ਦੇ ਨਾਲ ਉਹਨੂੰ ਹੋਰ ਅੱਗੇ ਕਰਤਾ ਤੇ ਉਸ ਤੋਂ ਬਾਅਦ ਜਿਹੜਾ ਕੰਨ ਹੈ ਸੁੰਨ ਹੋ ਗਿਆ, ਵੀ ਮਤਲਬ ਸੁੰਨੋਂ ਹਟ ਗਿਆ। ਹੁਣ ਉਹਦਾ ਹਾਲ ਚਾਲ ਪੁੱਛ ਲਿਆਂਗੇ ਵੀ ਕੀ ਕਹਿੰਦੇ ਡਾਕਟਰ, ਡਾਕਟਰ ਦੇ ਗਿਆ ਸੀਗਾ, ਫਿਰ ਦੇਖਦੇ ਹਾਂ।
ਮੈਨੂੰ ਲੱਗਦਾ ਉਹਨੇ ਫੋਨ ਹੀ ਨਹੀਂ ਚੱਕਣਾ।
ਡਾਕਟਰ ਦੀ ਨਾ ਹੋਵੇ ਕਿਤੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਉਹ ਤੁਹਾਨੂੰ ਸਾਰਿਆਂ ਨੂੰ ਸੁਣ ਗਿਆ ਕਿ ਉਹ ਮੇਰੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ ਤੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ ਦਾ ਮਤਲਬ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰਾਂਗੇ।
ਡਾਕਟਰ ਦੀ ਹੋਵੇ।
ਹਾਂ, ਡਾਕਟਰ ਦੇ ਗਿਆ ਸੀ, ਸ਼ਾਇਦ ਦਵਾਈ ਦੂਈ ਲੈ ਕੇ ਪੈ ਗਿਆ ਹੋਵੇ, ਜਾਂ ਤਾਂ ਫਿਰ ਇਹ ਵੀ ਹੋ ਸਕਦਾ ਕਿ ਹਜੇ ਉੱਥੇ ਹੀ ਹੋਵੇ। ਨਵੀਆਂ ਨਵੀਆਂ ਟੈਨਸ਼ਨਾਂ, ਨਵੀਆਂ ਨਵੀਆਂ ਪ੍ਰੋਬਲਮਾਂ ਛਿੜਦੀਆਂ ਨੇ। ਜਿੱਥੇ ਡਾਕਟਰ ਕਹਿੰਦਾ ਕੋਈ ਟੈਨਸ਼ਨ ਨਹੀਂ ਲੈਣੀ, ਦਿਮਾਗ 'ਤੇ ਥੋੜ੍ਹਾ ਜਿਹਾ ਵੀ ਕੋਈ ਸਟਰੈਸ ਹੋਣਾ ਨਹੀਂ ਚਾਹੀਦਾ, ਆਰਾਮ ਦੇ ਨਾਲ ਰਿਲੈਕਸ ਕਰੋ, ਜਦੋਂ ਨੀਂਦ ਆਉਂਦੀ ਆ ਉਸੇ ਟਾਈਮ ਸੌਂ ਜਾਓ, ਸਾਰੇ ਕੰਮ ਕਾਰ ਛੱਡ ਕੇ। ਉੱਥੇ ਹੀ ਨਵੀਆਂ ਨਵੀਆਂ ਚੀਜ਼ਾਂ ਜਦੋਂ ਹੋ ਜਾਂਦੀਆਂ ਨੇ, ਫਿਰ ਟੈਨਸ਼ਨ ਤਾਂ ਆਪਣੇ ਆਪ ਹੀ ਹੋ ਜਾਂਦੀ ਹੈ, ਜਦੋਂ ਕੋਈ ਆਪਣੇ ਘਰ ਪਰਿਵਾਰ ਦਾ ਕੋਈ ਇਸ ਤਰ੍ਹਾਂ ਬਿਮਾਰ ਹੋਵੇ। ਅਤੇ ਮੇਰਾ ਤਾਂ ਵੈਸੇ ਹੀ ਇਹੋ ਜਿਹਾ ਸਿਸਟਮ ਹੈ ਕਿ ਮੈਨੂੰ ਤਾਂ ਜਿਵੇਂ ਹੁਣ ਕਈ ਵਾਰ ਮੈਂ ਕੋਈ ਵੀਡੀਓਜ਼ ਵਗੈਰਾ ਹੀ ਦੇਖ ਰਹੀ ਹੁੰਦੀ ਹਾਂ, ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਕਿਸੇ ਨੇ ਨਹਿਰ 'ਚ ਛਾਲ ਮਾਰਤੀ, ਜਦ ਕਿ ਉਹ ਥੋੜ੍ਹੇ ਟਾਈਮ ਬਾਅਦ ਨਿਕਲ ਵੀ ਜਾਂਦੇ ਨੇ ਨਹਿਰ ਤੋਂ, ਅਤੇ ਮੈਂ ਉਹਨਾਂ ਨੂੰ ਦੇਖ ਕੇ ਰੋਣ ਲੱਗ ਜਾਂਦੀ ਹਾਂ ਕਿ ਵਿਚਾਰੇ ਦੇ ਸੱਟ ਲੱਗ ਗਈ। ਮੇਰਾ ਇਹ ਇਹੋ ਜਿਹਾ ਨੇਚਰ ਹੈ ਅਤੇ ਉਵੇਂ ਹੀ ਬਸ ਹੁਣ ਮੇਰੇ ਬ੍ਰਦਰ ਦਾ ਥੋੜ੍ਹੀ ਥੋੜ੍ਹੀ ਟੈਨਸ਼ਨ ਘੁੰਮਦੀ ਰਹਿੰਦੀ ਹੈ ਦਿਮਾਗ 'ਚ ਕਿ ਵੀ ਸਹੀ ਹੋਵੇ, ਕਿਉਂਕਿ ਪਹਿਲਾਂ ਵੀ ਜਦੋਂ ਮੇਰਾ ਟਰੀਟਮੈਂਟ ਚੱਲਦਾ ਸੀ, ਉਸ ਟਾਈਮ 'ਤੇ ਵੀ ਘਰ ਦੇ ਵਿੱਚ ਐਵੇਂ ਹੀ ਹੋ ਗਿਆ ਸੀ। ਉਦੋਂ ਮੇਰੇ ਮਤਲਬ ਵੱਡਾ ਭਰਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਅਤੇ ਫਿਰ ਉਹਦੀ ਵਜ੍ਹਾ ਤੋਂ ਟਰੀਟਮੈਂਟ ਬੰਦ ਕਰਾਉਣਾ ਪਿਆ ਸੀ ਅਤੇ ਹੁਣ ਛੋਟਾ ਚੱਲ ਰਿਹਾ, ਰੱਬ ਕਰੇ ਬਸ ਠੀਕ ਹੋ ਜਾਏ। ਸਾਰੇ ਜਣੇ ਅਰਦਾਸ ਕਰਿਓ ਕਿ ਕੋਈ ਵੀ ਵੱਡੀ ਗੱਲ ਨਾ ਹੋਵੇ, ਬਿਲਕੁਲ ਠੀਕ ਠਾਕ ਹੋਵੇ। Thank you.
ਚ ਖਾਣੀ ਹੈ?
ਹਾਂ।
ਮਨ ਤਾਂ ਇਹਦੀ ਮੈਂ ਪੱਤ ਗੋਭੀ ਬਣਾ ਲਾਂਗੇ।
ਨਾ।
ਅੱਛਾ।
ਉਹ ਫੇਰ ਬਣਾ ਲਾਂਗੇ।
ਹਾਂ।
ਆਹ ਵਧੀਆ ਬਣਦੀ ਹੈ।
ਹਾਂ।
ਚਾਕੂ ਜਮੇ ਨਹੀਂ ਚੱਲਦਾ।
ਕਿਹੜਾ ਚਾਕੂ ਹੈ ਤੇਰੇ ਕੋਲੇ?
ਹੈਂ?
ਕਿਹੜਾ ਚਾਕੂ ਹੈ?
ਕਾਲੀ ਡੰਡੀ ਵਾਲਾ।
ਅੱਛਾ, ਦੂਜਾ ਲਿਆ ਕੇ ਦੇਵਾਂ ਲਾਲ ਡੰਡੀ ਵਾਲਾ?
ਹਾਂ।
ਇਹ ਘੱਟ ਚੱਲਦਾ ਤੇਰੇ ਤੋਂ।
ਦੂਸਰਾ ਲਿਆਉਣੀ ਆ ਮੈਂ ਚੱਕ ਕੇ।
ਕੱਟ ਤਾਂ ਮੈਂ ਇਹਦੇ ਨਾਲ ਵੀ ਦੂੰ, ਪਰ ਇਹ ਥੋੜ੍ਹੇ ਜਿਹੇ ਟਾਈਮ ਵੱਧ ਲਾਉਂਦੀ ਹੈ।
ਹਾਂ, ਉਹ ਤਾਂ ਇਹ ਪੋਲੀਆਂ ਹੀ ਹੁੰਦੀਆਂ ਨੇ ਮਿਰਚਾਂ ਤਾਂ।
ਤੂੰ ਐਵੇਂ ਕਰ, ਤੂੰ ਆਲੂ ਕੱਟ ਲੈ।
ਹਾਂ, ਮੈਂ
ਮਿੰਟਾਂ 'ਚ ਦੀ ਸਬਜ਼ੀ ਵਾਲਾ ਕੰਮ ਤਿਆਰ।
ਹੋਰ।
ਮੈਂ ਨਾ ਰੋਟੀ ਦੁਪਹਿਰੇ ਜਦੋਂ ਖਾਵਾਂ ਫਿਰ ਤਾਂ ਭੁੱਖ ਨਾ ਲੱਗੇ, ਪਰ ਹੁਣ ਦੁਪਹਿਰੇ ਰੋਟੀ ਨਹੀਂ ਖਾਂਦੀ ਤਾਂ ਆਥਣੇ ਛੇਤੀ ਭੁੱਖ ਲੱਗ ਜਾਂਦੀ ਹੈ।
ਹੋਰ। ਹੋਰ ਲੈਣਾ ਕੁਛ?
ਨਾ, ਇਹ ਗਲ 'ਚ ਜਿਹੜਾ ਪਟਾ ਜਿਹਾ ਪਾਇਆ, ਪਹਿਲਾਂ ਪਹਿਲਾਂ ਜੇ ਤਾਂ ਮੈंने ਜਿੱਦਣ ਪਾਇਆ ਉੱਤੇ ਤਾਂ ਮੈਨੂੰ ਐ ਹੋ ਗਿਆ ਵੀ ਹਾਏ, ਇਹ ਤਾਂ ਗਲ ਘੁੱਟਣ ਵਾਲਾ ਹੀ ਕੰਮ ਹੈ।
ਹਾਂ।
ਇੰਨੀ ਅਕਲ ਕਰਨੀ ਜਾਈ ਜਾਵੇ ਮੈਨੂੰ ਤਾਂ ਅਲਕਤ ਆਵੇ ਇਹਦੇ ਤੋਂ ਇੰਨੀ। ਫਿਰ ਦੂਜੇ ਦਿਨ ਥੋੜਾ ਜਿਹਾ ਘਟ ਗਿਆ, ਹੁਣ ਅੱਜ ਜਮੀ ਨਹੀਂ ਕੋਈ ਗੌਰ ਲੱਗ ਰਿਹਾ।
ਕੁਛ ਤੈਨੇ ਟੇਢੀ ਕਰਕੇ ਪਾ ਰੱਖੀ ਤੀ।
ਹਾਂ।
ਪਟਾ ਜਿਹਾ ਟੇਢਾ ਪਾ ਰੱਖਿਆ ਤੀ।
ਸਹੀ ਹੈ, ਤਾਂ ਹੀ ਹੋ ਗਿਆ।
ਹਾਂ, ਇਹ ਚੀਜ਼ ਟੇਢੇ ਤੋਂ ਉੱਚਾ ਹੁੰਦਾ ਹੈਗਾ, ਠੋਡੀ ਕੋਲੋਂ ਥੋੜਾ ਜਿਹਾ ਨੀਵਾਂ ਹੁੰਦਾ।
ਅੱਜ ਮੈਨੂੰ ਨੀਂਦ ਵੀ ਜਣੋ ਘੱਟ ਆਈ ਹਨਾ।
ਅੱਜ ਸਵੇਰੇ ਕਿੰਨਾ ਤਾਂ ਸੋਈਆਂ ਤੂੰ?
ਹਾਂ।
ਸਵੇਰ ਵਾਲੀ ਦਵਾਈ ਲੈਂਦੀ ਸਾਰ।
ਹਾਂ, ਨਹੀਂ ਤਾਂ ਪਤਾ ਕੀ ਹੁੰਦਾ ਹੈ, ਸਵੇਰ ਵਾਲੀ ਲੈਂਦੀ ਸਾਰ ਸੌਂ ਗਈ।
ਹਾਂ।
ਨਹੀਂ ਤਾਂ ਮੈਨੂੰ ਦੁਪਹਿਰ ਦੀ ਲੈ ਕੇ ਵੀ ਐ ਹੋ ਜਾਂਦਾ ਹੈ, ਅੱਖਾਂ ਬੰਦ। ਅੱਜ ਨਹੀਂ ਹੋਈਆਂ।
ਹਾਂ।
ਅੱਜ ਨਹੀਂ ਹੋਈਆਂ ਗੀਆਂ, ਨਹੀਂ ਤਾਂ ਮੈਨੂੰ ਐ ਸੀ ਵੀ ਸਵੇਰ ਵਾਲੀ ਲੈ ਕੇ ਸਵੇਰੇ ਸੌ ਲਈ 2-2.5 ਘੰਟੇ।
ਹਾਂ, ਦੁਪਹਿਰੇ ਵਾਲੀ ਲੈ ਕੇ ਦੁਪਹਿਰੇ
ਦੁਪਹਿਰ ਵਾਲੀ ਲੈ ਕੇ 3 ਵਜੇ ਤੱਕ ਸੁੱਤੀ ਰਹੂੰ।
ਹਾਂ ਹਾਂ, ਦੁਪਹਿਰ ਵਾਲੀ ਲੈ ਕੇ ਅੱਜ ਘੱਟ ਆਈ ਹੈ ਥੋੜੀ ਜਿਹੀ ਨੀਂਦ।
ਨੀਂਦ ਵਾਲਾ ਸਿਸਟਮ ਤਾਂ ਬੜਾ ਵਧੀਆ ਹੋ ਗਿਆ।
ਹਾਂ।
ਅੱਧਾ ਬਿਮਾਰ ਤਾਂ ਬੰਦਾ ਜਦੋਂ ਨੀਂਦ ਨਹੀਂ ਆਉਂਦੀ ਉਦੋਂ ਹੀ ਹੋ ਜਾਂਦਾ। ਉਹਨੂੰ ਹੀ ਲੱਗੀ ਜਾਂਦਾ ਵੀ ਮੈਂ ਤਾਂ ਪਤਾ ਨਹੀਂ ਕਿੰਨਾ ਕੁ ਬਿਮਾਰ ਆ, ਸਿਰ ਭਾਰੀ ਭਾਰੀ।
ਜਦੋਂ ਤੂੰ ਜਮੀ ਨਿਆਣੀ ਹੁੰਦੀ ਸੀ ਉਦੋਂ ਵੀ ਨਹੀਂ ਸੌਂਦੀ ਸੀ।
ਹਾਂ।
ਹੋਰ।
ਕਾਮਯਾਬ ਇਨਸਾਨ ਦੀ ਨਿਸ਼ਾਨੀ ਹੁੰਦੀ ਹੈ, ਉਹਨੂੰ ਨੀਂਦ ਬਹੁਤ ਘੱਟ ਆਉਂਦੀ ਹੁੰਦੀ ਹੈ।
ਹੋਰ।
ਮੈਂ ਫਿਰ ਜੇ ਤਾਂ ਊਂ ਮੈਂ ਇਹਨੂੰ ਬਿਮਾਰੀ ਸੋਚ ਕੇ ਚੱਲਾਂ, ਫਿਰ ਤਾਂ ਮਤਲਬ ਮੈਂ ਟੈਨਸ਼ਨ ਪਾਵੇ ਵੀ ਹਾਏ ਮੈਨੂੰ ਆਉਂਦੀ ਨਹੀਂ, ਹਾਏ ਆਉਂਦੀ ਨਹੀਂ। ਫਿਰ ਮੈਂ ਇਹਨੂੰ ਕਮਜ਼ੋਰੀ ਨਹੀਂ, ਮੈਂ ਇਹਨੂੰ ਤਾਕਤ ਸੋਚ ਕੇ ਚੱਲਦੀ ਹਾਂ। ਵੀ ਇਹ ਤਾਂ ਕਾਮਯਾਬ ਬੰਦੇ ਹੁੰਦੇ ਨੇ
ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ। ਸਹੀ ਗੱਲ ਆ। ਲੈ ਮੈਂ ਆਲੂ ਕੱਟ ਲਾਂ ਹੈਂ।
ਹਾਂ, ਲੈ ਤੂੰ ਆਲੂ ਕੱਟ। ਇਹ ਸਾਡੀ ਮੇਥੀ ਹੈ ਜਿਹੜੀ ਕਿ ਮੈਂ ਤੁਹਾਨੂੰ ਦੱਸੀ ਸੀਗੀ, ਕੜੀ ਸਬਜ਼ੀ ਕਾਸੇ 'ਚ ਵੀ ਆਪਾਂ ਪਾ ਸਕਦੇ ਹਾਂ, ਮਸਾਲੇ ਦੇ ਤੌਰ 'ਤੇ ਬਹੁਤ ਵਧੀਆ ਚੀਜ਼ ਹੁੰਦੀ ਹੈ। ਇੰਨੀ ਸੋਹਣੀ ਸਬਜ਼ੀ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਕਿ ਹੁਣ ਜਿੰਨੀ ਆਪਾਂ ਮੇਥੀ ਤੋੜਨੀ ਸੀ, ਸਾਗ ਵਗੈਰਾ ਦੇ ਵਿੱਚ ਪਾਉਣੀ ਸੀ, ਉਹ ਆਪਣੀ ਹੋ ਗਈ ਤੇ ਹੁਣ ਬਾਕੀ ਰਹਿੰਦੀ। ਜਿਵੇਂ ਹੁਣ ਆਪਾਂ ਲੇਟ ਤੱਕ ਇਹਨੂੰ ਲਾਈ ਰੱਖ ਦਿਆਂਗੇ ਤਾਂ ਇਹਨਾਂ 'ਤੇ ਸੁੰਡੀਆਂ ਲੱਗ ਜਾਂਦੀਆਂ ਨੇ, ਪੱਤਾ ਪੱਤਾ ਸੁੰਡੀਆਂ ਹੀ ਖਤਮ ਕਰ ਦਿੰਦੀਆਂ ਨੇ। ਤਾਂ ਉਸ ਤੋਂ ਪਹਿਲਾਂ ਹੀ ਵੀ ਬੈਟਰ ਕੀ ਹੈ ਵੀ ਇਹਨੂੰ ਤੋੜੋ ਚੰਗੀ ਤਰ੍ਹਾਂ, ਇਹਨਾਂ ਨੂੰ ਧੋ ਕੇ ਤੇ ਇਸ ਤਰ੍ਹਾਂ ਕੱਟ ਕਰਕੇ ਸੁਕਾ ਲਓ ਤੇ ਸੁਕਾ ਕੇ ਕਿਸੇ ਵੀ ਬਰਤਨ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਇਹ ਕਾਫੀ ਟਾਈਮਾਂ ਤੱਕ ਲਾ ਲਓ ਵੀ ਇਹ ਨਾ ਤਾਂ ਚੀਜ਼ ਖਰਾਬ ਹੋਣ ਵਾਲੀ ਹੈ ਤੇ ਨਾਲੇ ਬਹੁਤ ਜ਼ਿਆਦਾ ਬੈਨੀਫਿਟ ਨੇ ਇਹਦੇ। ਤੁਸੀਂ ਵੀ ਇਹੀ ਕੰਮ ਸਾਡੇ ਵਾਲਾ ਕਰਕੇ ਦੇਖਿਓ। ਮੈਨੂੰ ਬਹੁਤ ਇਹਦੀ ਕਮੀ ਮਹਿਸੂਸ ਹੁੰਦੀ ਸੀ ਜਦੋਂ ਅਸੀਂ ਕੜ੍ਹੀ ਬਣਾਉਂਦੇ ਸੀ ਤੇ ਮੇਥੀ ਹੈ ਨਹੀਂ ਸੀ।
ਆਲੂ ਦੀ ਸਬਜ਼ੀ 'ਚ ਨਾਲੇ ਹਨਾ, ਕੜ੍ਹੀ 'ਚ, ਆਲੂਆਂ ਦੀ ਸਬਜ਼ੀ 'ਚ ਬਹੁਤ ਵਧੀਆ ਲੱਗਦੀ ਹੈ ਇਹ।
ਕਿਸੇ ਵੀ ਸਬਜ਼ੀ 'ਚ ਵਧੀਆ ਲੱਗਦੀ ਮੰਮੀ ਤਾਂ।
ਹਾਂ, ਹਰੇਕ ਸਬਜ਼ੀ 'ਚ ਪੈ ਜਾਂਦੀ ਹੈ। ਕੜ੍ਹੀ ਤਾਂ ਇਸ ਤੋਂ ਬਿਨਾਂ ਜਮੀ ਵਧੀਆ ਨਹੀਂ ਲੱਗਦੀ।
ਹਾਂ, ਕੜ੍ਹੀ ਦੀ ਤਾਂ ਜਣ ਖੁਸ਼ਬੂ ਇਹ ਬਣਾਉਂਦੀ ਹੈ।
ਗਲਾਸ ਨਾ ਤੋੜਦੀ ਮਮਤਾ, ਇੰਨਾ ਜ਼ੋਰ ਨਾ ਲਾ।
ਨਾ ਨਾ, ਇਹ ਨਰਮ ਜੀ ਹੈ।
ਹਾਂ।
ਐਵੇਂ ਮੈਂ ਸੋਚੀ ਦੱਬ ਦੱਬ ਭਰਦਾ ਇਹਨੂੰ।
ਹਾਏ, ਹਲਕਾ ਹਲਕਾ ਦੱਬ ਦੇ, ਹਲਕਾ, ਇੰਨਾ ਜ਼ੋਰ ਦੀ ਨਾ ਦੱਬ, ਪੋਲਾ ਪੋਲਾ ਦੱਬ ਦੇ।
ਚਲੋ, ਤੁਸੀਂ ਵੀ ਇਹਨੂੰ ਐਵੇਂ ਕਰ ਸਕਦੇ ਹੋ, ਸੁਕਾ ਕੇ ਰੱਖ ਸਕਦੇ ਹੋ, ਸਟੋਰ ਕਰਕੇ ਕਿੰਨੇ ਮਰਜ਼ੀ ਟਾਈਮ ਲਈ ਰੱਖੋ, ਨਾ ਹੀ ਤਾਂ ਇਹ ਖਰਾਬ ਹੋਵੇ ਤੇ ਨਾ ਕੁਛ ਵੀ। ਬਸ ਜਦੋਂ ਵੀ ਕਿਸੇ ਸਬਜ਼ੀ ਵਗੈਰਾ ਵਿੱਚ ਪਾਉਣੀ ਹੈ, ਉਸ ਟਾਈਮ ਇਸ ਤਰ੍ਹਾਂ ਇਹਨੂੰ ਥੋੜ੍ਹੀ ਜਿਹੀ ਨੂੰ ਹੱਥ 'ਤੇ ਰੱਖੋ, ਥੋੜ੍ਹੀ ਜਿਹੀ ਨੂੰ ਇਸ ਤਰ੍ਹਾਂ ਹੱਥ 'ਤੇ ਰੱਖੋ ਤੇ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਇਸ ਤਰ੍ਹਾਂ ਬਰੀਕ ਕਰ ਲਓ। ਇਸ ਤਰ੍ਹਾਂ ਬਰੀਕ ਕਰਕੇ ਪਾਊਡਰ ਜਿਹਾ ਬਣ ਜੂਗਾ ਤੇ ਉਹ ਪਾਊਡਰ ਜਿਹਾ ਆਪਾਂ ਸਬਜ਼ੀ ਵਗੈਰਾ ਦੇ ਵਿੱਚ ਪਾ ਸਕਦੇ ਹਾਂ। ਨਾ ਤਾਂ ਇਹਦਾ ਪਤਾ ਲੱਗੂਗਾ ਕਿ ਮੇਥੀ ਪਈ ਹੈ ਤੇ ਉੱਪਰ ਦੀ ਖੁਸ਼ਬੂ ਇੰਨੀ ਸੋਹਣੀ ਆਊਗੀ ਕਿ ਪਤਾ ਨਹੀਂ ਕੀ ਪਾਇਆ।
ਪਰੌਂਠੇ ਬਹੁਤ ਵਧੀਆ ਬਣਦੇ ਨੇ ਤਾਂ ਤੰਦੂਰ ਦੀਆਂ ਰੋਟੀਆਂ 'ਚ ਵੀ।
ਸੋ ਮੈਂ ਤਾਂ ਆਪਣਾ ਕੰਮ ਕਰ ਲਿਆ। ਪਹਿਲਾਂ ਮੇਥੀ ਲਾਈ, ਜਿੰਨੀ ਤੋੜਨੀ ਸੀ ਤੋੜੀ, ਬਾਕੀ ਸਾਰੀ ਪੁੱਟ ਕੇ ਸੁਕਾਈ। ਸੋ ਹੁਣ ਸਾਡੀ ਇਹ ਮੇਥੀ ਸੁੱਕ ਗਈ ਚੰਗੀ ਤਰ੍ਹਾਂ। ਲੈ ਮੰਮਾ, ਇਹਦਾ ਢੱਕਣ।